ਮੇਰਾ ਆਪਣਾ ਬੱਚਾ ਜਿਹੜਾ ਨਾ, ਉਹ ਵੀ ਕਹਿੰਦਾ ਮੈਂ ਬਾਹਰ ਜਾਣਾ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਬਾਹਰ ਜਾਣ ਦੀ ਕੋਈ ਲੋੜ ਨਹੀਂ, ਇੱਥੇ ਹੀ ਕੰਮ ਕਰੋ। ਜੋ ਬੋਰਡ ਬਣ ਗਿਆ, ਉਹ ਫਿਰ ਲੈ ਕੇ ਆਇਆ ਬੋਰਡ, ਕਹਿੰਦਾ ਪਾਪਾ ਆਹ ਕੀ ਲਿਖਾਤਾ? ਮੈਂ ਕਿਹਾ ਤੇਰੇ ਕਰਕੇ ਲਿਖਾਇਆ ਜੀ, ਤੇਰੇ ਕਰਕੇ ਲਿਖਾਇਆ। ਤੂੰ ਕਹਿੰਦਾ ਬਾਹਰ ਜਾਣਾ, ਇੱਕੋ ਹੀ ਸਾਡਾ ਮੁੰਡਾ ਜੀ, ਇੱਕ ਗੁੜੀਆ। ਜੇ ਤੂੰ ਬਾਹਰ ਚੱਲੇਗਾ, ਸਾਨੂੰ ਕਿਹਨੇ ਸਾਂਭਣਾ? ਮੈਂ ਕਿਹਾ ਪੰਜਾਬੀਆਂ ਕੋਲ ਨਿਆਣੇ ਕਿੰਨੇ, ਮੈਨੂੰ ਆਸ ਜੀ ਸਿਰਫ ਇੱਕ ਦੋ, ਇੱਕ ਦੋ, ਉਹ ਵੀ ਆਪਾਂ ਬਾਹਰ ਭੇਜ ਦਿੰਦੇ ਹਾਂ ਤੇ ਆਪ ਵਿੱਚੋਂ ਕਰਨਾ ਕੀ ਹੈ? ਕੋਈ ਵਾਪਸ ਆਂਦਾ ਹੈ, ਕੋਈ ਨਹੀਂ ਆਂਦਾ। ਹੋਰ ਗੋਲ ਪੇ ਰੇਹੜੀ ਲਾ ਲਓ, ਜੇ ਪਰਦੇਸੀ ਲਾ ਰਹੇ, ਸਾਨੂੰ ਕੀ ਹੈ? ਕਿਉਂ ਸ਼ਰਮ ਕਰਨੀ? ਜੇ ਪੰਜਾਬ ਬਚਾਉਣਾ ਆਪਣਾ, ਫਿਰ ਆਪ ਕੰਮ ਕਰੋ, ਆਪਣੇ ਹੱਥੀਂ ਕੰਮ ਕਰੋ। ਜ਼ਮੀਨਾਂ ਵੇਚ ਵੇਚ ਬਾਹਰ, ਜ਼ਮੀਨਾਂ ਵੇਚ ਵੇਚ ਬਾਹਰ, ਕੀ ਲੋੜ ਹੈ ਬਾਹਰ ਜਾਣ ਦੀ? ਇੱਥੇ ਕੰਮ ਬਹੁਤ ਹੈ। ਇੱਥੇ ਦੇਖੋ ਪਰਦੇਸੀ ਆ ਕੇ ਕੰਮ ਕਰ ਰਹੇ ਹੈ, ਅਸੀਂ ਨਹੀਂ ਕਰ ਸਕਦੇ? ਸਾਰੇ ਪੰਜਾਬੀ ਇਕੱਠੇ ਹੋਣ, ਕੰਮ ਕਰਨ ਇੱਥੇ, ਛੋਟੇ ਛੋਟਾ ਕੰਮ ਕਰਨ, ਵੱਡੇ ਵੱਡਾ ਕੰਮ ਕਰਨ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਬੜਾ ਟ੍ਰੈਂਡ ਚੱਲਿਆ ਹੋਇਆ ਬਾਹਰ ਜਾਣ ਦਾ, ਪਰ ਬਾਹਰੋਂ ਜਿਹੜੇ Donky ਲਾ ਕੇ ਗਏ ਸੀਗੇ ਨੌਜਵਾਨ, ਉਹਨਾਂ ਨੂੰ ਉੱਥੇ ਦੇ ਪ੍ਰਸ਼ਾਸਨ ਨੇ ਵਾਪਸ ਭੇਜ ਦਿੱਤਾ। ਪਰ ਇੱਥੇ ਦੇ ਲੋਕ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਹਾਲੇ ਵੀ ਉਹਨਾਂ ਦਾ ਜੀ ਕਰਦਾ ਵੀ ਅਸੀਂ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਜਾ ਕੇ ਆਪਣੀਆਂ ਪੜ੍ਹਾਈਆਂ ਕਰੀਏ ਤੇ ਉੱਥੇ ਜਾ ਕੇ ਜਿਹੜੇ ਉੱਥੇ ਕਾਰੋਬਾਰ ਕਰੀਏ। ਪਰ ਇੱਕ ਤੁਹਾਨੂੰ ਮੈਂ ਚੀਜ਼ ਦਿਖਾਉਣਾ ਚਾਹੁੰਦਾ ਆ, ਇਹ ਦੇਖੋ, ਇੱਕ ਬੋਰਡ ਲੱਗਿਆ ਹੋਇਆ ਆ ਜਿਹਦੇ ਵਿੱਚ ਲਿਖਿਆ ਆ, ਪੰਜਾਬੀਓ Donky ਲਾ ਕੇ Donky ਨਾ ਲਗਾਓ, ਪੰਜਾਬ ਵਿੱਚ ਹੀ ਕੰਮ ਕਰੋ, ਪੰਜਾਬ ਸਰਕਾਰ ਤੁਹਾਡੇ ਨਾਲ ਹੈ, ਪ੍ਰਸ਼ਾਸਨ ਤੁਹਾਡੇ ਨਾਲ ਹੈ। ਇਹ ਸ਼ਬਦ ਕਿਸ ਨੇ ਲਿਖਵਾਏ ਆ, ਕਿਉਂ ਲਿਖਵਾਏ ਆ, ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ, ਸਾਰੀ ਗੱਲਬਾਤ ਕਰਾਂਗੇ। ਬਾਈ ਜੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਸੋਨੂ ਹੈ ਜੀ।
ਸੋਨੂ ਜੀ, ਇਹ ਇੱਕ ਬੋਰਡ ਲਿਖਿਆ ਹੋਇਆ ਆ, ਤੁਸੀਂ ਇੱਥੇ ਵੇਚਣ ਦਾ ਕੰਮ ਕਰਦੇ ਹੋ, ਜੂਸ ਵਗੈਰਾ ਜਾਂ ਕੋਈ ਵੀ, ਹਨਾ? ਤੇ ਇਹ ਹੁਣ ਇਹ ਕਿਉਂ ਲਿਖਵਾਇਆ, ਇਹ ਕੀ ਕੀ ਕਾਰਨ ਇਹਦਾ?
ਇਹ ਕਾਰਨ ਹੈ ਜੀ, ਮੇਰਾ ਆਪਣਾ ਬੱਚਾ ਜਿਹੜਾ ਨਾ, ਉਹ ਵੀ ਕਹਿੰਦਾ ਮੈਂ ਬਾਹਰ ਜਾਣਾ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਬਾਹਰ ਜਾਣ ਦੀ ਕੋਈ ਲੋੜ ਨਹੀਂ, ਇੱਥੇ ਹੀ ਕੰਮ ਕਰੋ। ਸਾਰੇ ਪੰਜਾਬੀ ਬਾਹਰ ਦੌੜ ਰਹੇ ਜੀ, ਬਾਹਰਲੇ ਹੁਣ ਇੱਥੇ ਭੇਜ ਰਹੇ ਵਾਪਸ। ਜ਼ਮੀਨਾਂ ਵੇਚ ਵੇਚ ਬਾਹਰ, ਜ਼ਮੀਨਾਂ ਵੇਚ ਵੇਚ ਬਾਹਰ, ਕੀ ਲੋੜ ਹੈ ਬਾਹਰ ਜਾਣ ਦੀ? ਇੱਥੇ ਕੰਮ ਬਹੁਤ ਹੈ। ਇੱਥੇ ਦੇਖੋ ਪਰਦੇਸੀ ਆ ਕੇ ਕੰਮ ਕਰ ਰਹੇ ਹੈ, ਅਸੀਂ ਨਹੀਂ ਕਰ ਸਕਦੇ? ਸਾਰੇ ਪੰਜਾਬੀ ਇਕੱਠੇ ਹੋਣ, ਕੰਮ ਕਰਨ ਇੱਥੇ, ਛੋਟੇ ਛੋਟਾ ਕੰਮ ਕਰਨ, ਵੱਡੇ ਵੱਡਾ ਕੰਮ ਕਰਨ, ਜਿੰਨੀ ਜਿਹਦੀ ਗੁੰਜਾਇਸ਼ ਹੈ। ਰੇਹੜੀ ਲਾਉਣ ਸ਼ਰਮ ਨਾ ਕਰਨ। ਅਸੀਂ ਦੇਖੋ ਠੀਕ ਹੈ, ਘਰੋਂ ਠੀਕ ਹੈ ਜੀ, ਠੀਕ ਹੈ, ਫਿਰ ਵੀ ਆਪਾਂ ਗੱਡੀ 'ਤੇ ਬੈਠੇ ਆਪ।
ਠੀਕ ਹੈ।
ਠੀਕ ਹੈ, ਕੰਮ ਕਰਨਾ ਚਾਹੀਦਾ ਬੰਦੇ ਨੂੰ, ਕੰਮ 'ਚ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। Donky ਡੂੰਕੀ ਲਾਉਣ ਦੀ ਲੋੜ ਨਹੀਂ, ਉੱਦਾਂ ਵੀ ਜਾਣ ਦੀ ਲੋੜ ਨਹੀਂ। ਅੱਜ ਕੱਲ੍ਹ ਪੰਜਾਬੀਆਂ ਕੋਲ ਨਿਆਣੇ ਕਿੰਨੇ, ਮੈਨੂੰ ਆਸ ਜੀ ਸਿਰਫ ਇੱਕ ਦੋ, ਇੱਕ ਦੋ, ਉਹ ਵੀ ਆਪਾਂ ਬਾਹਰ ਭੇਜ ਦਿੰਦੇ ਹਾਂ ਤੇ ਆਪ ਵਿੱਚੋਂ ਕਰਨਾ ਕੀ ਹੈ? ਕੋਈ ਵਾਪਸ ਆਉਂਦਾ, ਕੋਈ ਨਹੀਂ ਆਉਂਦਾ। ਦੇਖੋ, ਡੋਂਕੀਆਂ ਲਾਣੀਆਂ ਕਿੰਨੀਆਂ ਮੁਸ਼ਕਲ ਆ।
ਤੁਸੀਂ ਕਹਿ ਰਹੇ ਸੀਗੇ ਵੀ ਮੇਰਾ ਬੱਚਾ ਵੀ ਕਹਿੰਦਾ ਮੈਂ ਬਾਹਰ ਜਾਣਾ ਆ, ਫਿਰ ਉਹਨੂੰ ਸਮਝਾਇਆ, ਉਹ ਸਮਝ ਗਿਆ ਜਾਂ ਨਹੀਂ?
ਉਹ ਸਮਝ ਗਿਆ ਜੀ।
ਅੱਛਾ।
ਉਹ ਬਿਲਕੁਲ ਸਮਝ ਗਿਆ। ਜਦੋਂ ਮੈਂ ਬੋਰਡ ਲਿਖਵਾ ਕੇ ਉਹਦੇ ਅੱਗੇ ਰੱਖਿਆ, ਮੈਂ ਕਿਹਾ ਜਾ ਬੋਰਡ ਲੈ ਕੇ ਆ, ਮੈਂ ਲਿਖਣੇ ਦੇ ਦਿੱਤਾ ਬੋਰਡ। ਜਦੋਂ ਬੋਰਡ ਬਣ ਗਿਆ, ਉਹ ਫਿਰ ਲੈ ਕੇ ਆਇਆ ਬੋਰਡ, ਕਹਿੰਦਾ ਪਾਪਾ ਆ ਕੀ ਲਿਖਾਤਾ? ਮੈਂ ਕਿਹਾ ਤੇਰੇ ਕਰਕੇ ਲਿਖਾਇਆ ਜੀ, ਤੇਰੇ ਕਰਕੇ ਲਿਖਾਇਆ।
ਹਾਂ ਹਾਂ
ਤੂੰ ਕਹਿੰਦਾ ਬਾਹਰ ਜਾਣਾ, ਇੱਕੋ ਹੀ ਸਾਡਾ ਮੁੰਡਾ ਜੀ, ਇੱਕ ਗੁੜੀਆ। ਜੇ ਤੂੰ ਬਾਹਰ ਚੱਲੇਗਾ, ਸਾਨੂੰ ਕਿਹਨੇ ਸਾਂਭਣਾ?
ਬਿਲਕੁਲ ਬਿਲਕੁਲ।
ਜੇ ਇੱਥੇ ਕੰਮ ਕਰੋ। ਹੁਣ ਉਹ ਘਰੇ ਬੈਠਾ ਸੀ ਦੁਕਾਨ ਤੇ, ਪੜ੍ਹ ਗਿਆ ਬੀਏ, ਉਹ ਦੁਕਾਨ ਤੇ ਬਿਠਾਇਆ, ਮੈਂ ਗੱਡੀ ਤੇ ਬੈਠਾ।
ਅੱਛਾ।
ਹੁਣ ਉਹਨੂੰ ਅਕਲ ਆ ਗਈ ਕਿ ਜੇ ਪਾਪ- ਮੈਂ ਚਲੇ ਜਾਂਦਾ ਬਾਹਰ ਤੇ ਪਾਪਾ ਪਿੱਛੋਂ ਕੀ ਕਰਦੇ ਫਿਰ?
ਹਾਂ, ਇਹ ਤਾਂ ਗੱਲ।
ਕੰਮ ਕੌਣ ਸਾਂਭਦਾ? ਸਾਡਾ ਘਰ ਬਾਰ ਹੈ, ਪ੍ਰਾਪਰਟੀ ਬਣਾਈ ਆ ਉੱਥੇ, ਸਭ ਕੁਝ ਬਣਾਇਆ, ਉਹ ਕੌਣ ਸਾਂਭਦਾ? ਸਾਨੂੰ ਕਿਹਨੇ ਸਾਂਭਣਾ ਸੀ ਬਜ਼ੁਰਗਾਂ ਨੂੰ? ਪੰਜਾਹ ਸਾਲ ਦੀ ਸਾਡੀ ਉਮਰ ਹੋ ਗਈ ਜੀ, ਠੀਕ ਹੈ ਜੀ, ਛਿਆਲੀ ਸਾਲ ਮੇਰੇ ਘਰ ਦੇ ਦੀ ਉਮਰ ਹੈ ਤੇ ਅਸੀਂ ਤਾਂ ਬਜ਼ੁਰਗ ਹੋਣਾ ਦਿਨੋਂ ਦਿਨ। ਤੇ ਜਿਹੜਾ ਕੰਮ ਕਾਰ ਫੈਲਾਇਆ ਅਸੀਂ ਕਿਹਨੇ ਸਾਂਭਣਾ? ਜ਼ਮੀਨਾਂ ਸਾਡੀਆਂ ਕਿੱਥੇ ਜਾਣਗੀਆਂ? ਨਿਆਣੇ ਬਾਹਰ ਪਤਾ ਨਹੀਂ ਆਉਂਦੇ ਕਿ ਨਹੀਂ ਆਉਂਦੇ, ਕੋਈ ਪਤਾ ਨਹੀਂ ਜੀ ਸਰਕਾਰ ਦਾ। ਇਸ ਟਾਈਮ ਹਾਲਾਤ ਬਹੁਤ ਮਾੜੇ ਆ, ਇਸ ਕਰਕੇ ਬਾਹਰ ਨਾ ਜਾਓ ਭਰਾਵੋ। ਸਭ ਨੂੰ ਘਰ ਤੇ ਬੇਨਤੀ ਹੈ, ਕੋਈ ਮੇਰਾ ਭੈਣ ਭਰਾ ਵੀਰ ਪੰਜਾਬੀ ਬਾਹਰ ਨਾ ਭੇਜੋ, ਇੱਥੇ ਕੰਮ ਕਰਕੇ ਦਿਓ ਨਿਆਣਿਆਂ ਨੂੰ।
ਪੰਜਾਹ ਲੱਖ ਰੁਪਈਆ ਲਾ ਕੇ ਜਾਂਦੇ ਨੇ ਲੋਕੀ, Donky ਲਾ ਕੇ ਵੀ ਜਾਂਦੇ ਨੇ। ਚਲੋ ਇੱਕ ਨੰਬਰ ਦੇ ਦੀ ਜੇ ਆਪਾਂ ਕਹੀਏ ਕਾਗਜ਼ ਪੂਰੇ ਕਰਕੇ ਜਾਂਦੇ ਤਾਂ ਵੀ ਚਾਲੀ ਪੰਜਾਹ ਲੱਖ ਰੁਪਈਆ ਲੱਗ ਜਾਂਦਾ ਹੈ। ਤੇ ਉਹ ਇਸ- ਇੱਥੇ ਜੇ ਖੋਲ੍ਹਿਆ ਜਾਵੇ ਕਾਰੋਬਾਰ ਤੇ ਅ, ਕੋਈ ਕਾਰਨ ਨਹੀਂ ਵੀ ਮੇਰੇ ਨਾਲ ਕੰਮ ਤਾਂ ਚੱਲੂਗਾ ਹੀ ਚੱਲੂਗਾ। ਪੰਜਾਹ ਲੱਖ ਰੁਪਈਆ ਲਾਉਣਾ ਤੇ ਕੰਮ ਚੱਲਣਗੇ ਹੀ ਚੱਲਣਗੇ।
ਹਾਂਜੀ ਹਾਂਜੀ, ਮੈਂ ਕਹਿੰਦਾ ਪੰਜਾਹ ਲੱਖ ਕੀ, ਤੁਸੀਂ ਦਸ ਲੱਖ ਨਿਆਣੇ ਨੂੰ ਲਾ ਕੇ ਦੇ ਦਿਓ। ਆ ਮੈਂ ਸਾਢੇ ਪੰਜ ਲੱਖ ਲਾਇਆ ਜੀ ਗੱਡੀ ਦੇ, ਠੀਕ ਹੈ ਜੀ, ਤੇ ਮੈਂ ਵੀ ਹਜ਼ਾਰ ਰੁਪਏ ਦਿਹਾੜੀ ਕਮਾਉਂਦਾ ਪਿਆ, ਠੀਕ ਨਹੀਂ? ਤੇ ਅੱਗੋਂ ਦੇਖੋ ਦਿਨੋਂ ਦਿਨ ਵਧਣਾ ਹੀ ਹੈ ਕੰਮ, ਗਰਮੀ ਆਊਗੀ ਤਾਂ। ਇਸ ਕਰਕੇ ਇੱਥੇ ਹੀ ਕੰਮ ਕਰਨਾ ਚਾਹੀਦਾ, ਚਾਹੇ ਥੋੜ੍ਹੇ ਕੰਮ। ਦੇਖੋ, ਗੋਲ ਪੇ ਰੇਹੜੀ ਲਾ ਲਓ, ਜੇ ਪਰਦੇਸੀ ਲਾ ਰਹੇ, ਸਾਨੂੰ ਕੀ ਹੈ? ਕਿਉਂ ਸ਼ਰਮ ਕਰਨੀ? ਜੇ ਪੰਜਾਬ ਬਚਾਉਣਾ ਆਪਣਾ, ਫਿਰ ਆਪ ਕੰਮ ਕਰੋ, ਆਪਣੇ ਹੱਥੀਂ ਕੰਮ ਕਰੋ। ਕੋਈ ਲੋੜ ਨਹੀਂ ਆਪਾਂ ਨੂੰ ਬਾਹਰ ਭੇਜਣ ਦੀ। ਨਿਆਣੇ ਨੂੰ ਡਾਂਟੋ, ਸਮਝਾਓ, ਕੰਮ ਖੋਲ੍ਹ ਕੇ ਦਿਓ ਹੱਥ ਜਿੰਨਾ ਹੋ ਸਕਦਾ।
ਤੁਹਾਡਾ ਬੇਟਾ ਹੁਣ ਕੰਮ ਕਰਦਾ? ਕਾਹਦੀ ਦੁਕਾਨ ਬਣਾ ਕੇ ਦਿੱਤੀ ਉਹਨੂੰ?
ਮੈਂ ਕਰਿਆਨੇ ਦੀ ਦੁਕਾਨ ਕਰਕੇ ਦਿੱਤੀ ਜੀ।
ਅੱਛਾ।
ਪਹਿਲਾਂ ਮੇਰੀ ਕਰਿਆਨੇ ਦੀ ਦੁਕਾਨ ਸੀ, ਆਹ ਗੱਡੀ ਹੁਣ ਪਾਈ ਹੈ ਜੀ, ਠੀਕ ਹੈ ਜੀ, ਉਹਦੇ ਕਰਕੇ ਕਿ ਮੈਂ ਗੱਡੀ 'ਤੇ ਬੈਠੂੰਗਾ, ਤੂੰ ਦੁਕਾਨ 'ਤੇ ਬੈਠ। ਤੇ ਹੁਣ ਜਦੋਂ ਮੈਂ ਰੋਟੀ ਖਾਣ ਜਾਊਂਗਾ ਤੇ ਉਹਨੇ ਹੱਥ 'ਤੇ ਬਹਿਣਾ ਫਿਰ ਦੁਪਹਿਰੇ, ਠੀਕ ਹੈ ਜੀ। ਉਹਨੂੰ ਵੀ ਪਤਾ ਲੱਗ ਗਿਆ ਕਿ ਕੰਮ ਕਰਨਾ।
ਠੀਕ ਹੈ। ਨਹੀਂ, ਇਹ ਬਹੁਤ ਵੱਡਾ ਵਧੀਆ ਮੈਸੇਜ ਤੁਸੀਂ ਦੇ ਰਹੇ ਹੋ ਲੋਕਾਂ ਨੂੰ।
ਠੀਕ ਹੈ ਜੀ।
ਤੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਮਾਪਿਆਂ ਤੋਂ ਬਾਹਰੇ ਹੋ ਕੇ ਕਹਿੰਦੇ ਵੀ ਜਿੱਦ ਕਰਦੇ ਆ ਵੀ ਅਸੀਂ ਬਾਹਰ ਜਾਂਦੇ ਆ ਤੇ ਉੱਥੇ ਜਾ ਕੇ ਪੜਾਂਗੇ, ਉੱਥੇ ਕਮਾਈ ਕਰਾਂਗੇ? ਕੀ ਕਹਿਣਾ ਚਾਹੁੰਦੇ ਐਸੇ ਨੌਜਵਾਨਾਂ ਨੂੰ?
ਮੈਂ ਕਿਹਾ ਜੀ, ਐਸੀ ਕਮਾਈ ਦਾ ਕੋਈ ਫਾਇਦਾ ਨਹੀਂ, ਉੱਥੇ ਆਉਣ ਦਾ ਪਤਾ ਨਹੀਂ ਹੈਗਾ ਜੀ ਕੋਈ ਆਉਣਾ ਕਿ ਨਹੀਂ ਆਉਣਾ। ਸਾਡੇ ਖੁਦ ਰਿਸ਼ਤੇਦਾਰ ਨਕੋਦਰ ਵਿੱਚ ਦੇਖੋ ਜੀ, ਸਹੀ ਤਰੀਕੇ ਗਿਆ ਉਹ ਬੰਦਾ ਤੇ ਡੈੱਡ ਬੋਡੀ ਆਈ, ਸਾਡੇ ਅੱਖੀਂ ਦੇਖਦੀ ਗੱਲ ਹੈ। ਦੇਖੋ ਫਾਇਦਾ ਕੀ ਜਾਣ ਦਾ ਬਾਹਰ, ਕੋਈ ਫਾਇਦਾ ਹੈਗਾ? ਇੱਕ ਦੋ ਨਿਆਣੇ, ਦੋ ਤੋਂ ਤੀਜਾ ਨਿਆਣਾ ਕੋਈ ਵਿਰਲਾ ਕਰਦਾ ਜੀ ਪੰਜਾਬੀਆਂ 'ਚ, ਠੀਕ ਹੈ ਜੀ। ਉਹ ਵੀ ਆਪਾਂ ਬਾਹਰ ਭੇਜੀਏ ਨਾ ਤਾਂ ਫਾਇਦਾ ਕੀ ਹੈ ਦੱਸੋ? ਇਹਦਾ ਕੋਈ ਫਾਇਦਾ ਹੈਗਾ ਭੇਜਣ ਦਾ?
ਨਿਆਣੇ ਹੋਣ ਨਾ ਪੰਜ ਸੱਤ, ਬੰਦਾ ਕਹੇ ਦੋ ਭੇਜ ਦਿਓ ਜੀ, ਤਿੰਨ ਰੱਖ ਲਓ ਜੀ। ਨਿਆਣੇ ਦੇ ਇੱਕ ਦੋ ਹੀ ਸਾਰੇ ਪੰਜਾਬੀ, ਸਾਰੇ ਪੰਜਾਬੀਆਂ ਨੂੰ ਪਤਾ। ਦੇਖੋ, ਜ਼ਮੀਨਾਂ ਵੇਚ ਵੇਚ ਵਿੱਚ ਚਲੇ ਗਏ ਜੀ ਸਾਰੇ। ਪਿੰਡਾਂ 'ਚ ਜ਼ਮੀਨਾਂ, ਪਿੰਡ ਦੇ ਪਿੰਡ ਖਾਲੀ ਹੋ ਗਏ, ਜ਼ਮੀਨਾਂ ਵੇਚ ਭੇਜਦੇ। ਹੁਣ ਉੱਥੋਂ ਵਾਪਸੀ ਆ ਰਹੇ ਆ। ਤੇ ਜੇ ਉਹ ਜ਼ਮੀਨਾਂ ਨਹੀਂ ਰਹੀਆਂ, ਆਪਾਂ ਉੱਥੇ ਦਿੰਦੇ ਨਾ ਘਰ ਦੇ ਨਾ ਘਾਟ ਦੇ, ਕੀ ਫਾਇਦਾ ਹੋਇਆ ਦੱਸੋ ਭੇਜਣ ਦਾ?
ਜੀ, ਬਹੁਤ ਵਧੀਆ ਮੈਸੇਜ ਦਿੱਤਾ ਤੁਸੀਂ। ਸੋ ਆਪਾਂ ਨੂੰ ਵੀ ਸਾਰਿਆਂ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ, ਕਿਉਂਕਿ ਇੱਥੇ ਵੀ ਪੜ੍ਹਾਈਆਂ ਹੁੰਦੀਆਂ ਨੇ, ਇੱਥੇ ਵੀ ਬਿਜ਼ਨਸ ਕੀਤੇ ਜਾ ਸਕਦੇ ਨੇ। ਜੇ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਆਪਾਂ ਅਮਰੀਕਾ ਬੱਚੇ ਨੂੰ ਭੇਜਣਾ ਆ, ਤਾਂ ਇੱਥੇ ਵੀ ਪੰਜ ਤੋਂ ਦਸ ਲੱਖ ਰੁਪਈਆ ਲਾ ਕੇ ਬਹੁਤ ਵਧੀਆ ਬਿਜ਼ਨਸ ਚੱਲ ਸਕਦਾ ਹੈ। ਕੰਮ ਕੋਈ ਛੋਟਾ ਜਾਂ ਵੱਡਾ ਨਹੀਂ। ਜਿਵੇਂ ਇਹਨਾਂ ਨੇ ਦੱਸਿਆ ਵੀ ਹੁਣ ਇਹ ਅ, ਜੂਸ ਦੀ ਰੇਹੜੀ ਲਾ ਰਹੇ ਨੇ ਜਾਂ ਇਹ ਕੋਈ ਅ, ਜਿਵੇਂ ਕੋਲਾ ਸੰਤਰਾ ਇਦਾਂ ਦੇ ਇਹ ਲਾ ਰਹੇ ਨੇ, ਇਹ ਇਹਨਾਂ ਨੇ ਗੱਡੀ ਪਾਈ ਹੋਈ ਹੈ, ਇੱਥੇ ਵੀ ਕਹਿੰਦੇ ਹਜ਼ਾਰ ਰੁਪਈਆ ਦਿਹਾੜੀ ਕਮਾ ਰਹੇ ਨੇ। ਕੰਮ ਕੋਈ ਵੀ ਛੋਟਾ ਵੱਡਾ ਨਹੀਂ। ਜੇ ਪ੍ਰਵਾਸੀ ਲੋਕ ਇੱਥੇ ਆਣ ਕੇ ਕਾਮਯਾਬ ਹੋ ਸਕਦੇ ਤੇ ਪੰਜਾਬੀ ਬੰਦਾ ਕਿਉਂ ਨਹੀਂ ਹੋ ਸਕਦਾ? ਸੋ ਆਪਣੇ ਵੀ ਬੱਚਿਆਂ ਨੂੰ ਸਮਝਾਓ ਤੇ ਵੀ ਇਸ ਤਰ੍ਹਾਂ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਆਪਣੇ ਪੰਜਾਬ ਨੂੰ ਰਹਿ ਕੇ ਤੇ ਪੰਜਾਬ ਨੂੰ ਸੰਭਾਲੋ, ਕਾਰੋਬਾਰ ਚਲਾਓ ਤੇ ਇੱਥੇ ਹੀ ਆਪਣੇ ਪੰਜਾਬ ਨੂੰ ਰੰਗਲਾ ਰੰਗਲਾ ਬਣਾਇਆ ਜਾਵੇ, ਕਿਉਂਕਿ ਆਪਾਂ ਜੇ ਬਾਹਰ ਚਲੇ ਗਏ ਤੇ ਆਪਣੇ ਪੰਜਾਬ ਨੂੰ ਕੌਣ ਸੰਭਾਲੂਗਾ? ਫਿਰ ਬਾਹਰਲੇ ਲੋਕ ਹੀ ਆ ਕੇ ਸੰਭਾਲਣਗੇ। ਸੋ ਇਸ ਤੋਂ ਬਚਣ ਵਾਸਤੇ ਆਪਾਂ ਨੂੰ ਤੇ ਇਹ ਮੈਸੇਜ ਬਹੁਤ ਵਧੀਆ ਲੱਗਿਆ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈਗਾ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ ਤੇ ਅਸੀਂ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।